ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਨਾਭਾ ਕੈਂਚੀਆਂ ਦਾ, ਜੋ ਕਿ ਪਿਛਲੀ ਸਰਕਾਰ ਤੋਂ ਲੈ ਕੇ ਹੁਣ ਵੀ ਤਕਰੀਬਨ 3 ਸਾਲ ਗੁਜ਼ਰਨ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਭਵਾਨੀਗੜ੍ਹ ਕੈਂਚੀਆਂ ਦੇ ਨਾਭੇ ਕੈਂਚੀਆਂ ਦੇ ਵਿੱਚ ਕਿਵੇਂ ਲੋਕ ਗਿਰਦੇ ਨਜ਼ਰ ਆਉਂਦੇ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਕਿਉਂਕਿ ਜਿੱਥੇ ਸਰਕਾਰ ਵੱਲੋਂ ਬੜੇ ਬੜੇ ਦਾਅਵੇ ਤਾਂ ਜ਼ਰੂਰ ਕੀਤੇ ਜਾ ਰਹੇ ਹਨ, ਪਰ ਪ੍ਰਸ਼ਾਸਨ ਵੱਲੋਂ ਇਹਦੇ ਵੱਲ ਅਣਦੇਖੀ ਕੀਤੀ ਜਾ ਰਹੀ, ਕਿਉਂਕਿ NH 7 ਦੇ ਲੰਘਣ ਤੋਂ ਬਾਅਦ ਇਹਦੇ ਉੱਪਰ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤਸਵੀਰਾਂ ਵੀ ਦੇਖ ਸਕਦੇ ਹੋ, ਗੱਡੀ ਵਿੱਚ ਖੜੇ ਪਾਣੀ ਦੇ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿੱਥੇ ਕਿ ਲੋਕਾਂ ਦੇ ਆਮ ਤੌਰ ਗੱਡੀਆਂ ਦੇ ਬੋਰਨਟ ਅਤੇ ਬੈਕ ਸਾਈਡ ਦੇ ਚੀਜ਼ ਸ਼ੀਸ਼ੇ ਚੀਜ਼ਾਂ ਟੁੱਟਦੀਆਂ ਨਜ਼ਰ ਆ ਰਹੀਆਂ ਹਨ। ਇਹ ਤਸਵੀਰਾਂ ਤੁਹਾਡੇ ਸਾਹਮਣੇ LCD ਦੀਆਂ ਐਵੇਂ ਜੋ ਪਾਣੀ ਦੇ ਵਿੱਚ ਭਿੱਜੀ ਨਜ਼ਰ ਆ ਰਹੀ ਹੈ। ਆਓ ਤੁਹਾਨੂੰ ਸੁਣਾਉਣੇ ਕਿਵੇਂ ਦੱਸ ਰਹੇ ਹਨ ਲੋਕ ਆਪਣੀਆਂ ਮੁਸ਼ਕਲਾਂ, ਕੀ ਸਰਕਾਰ ਅਤੇ ਪ੍ਰਸ਼ਾਸਨ ਕਦੋਂ ਤੱਕ ਇਸ ਵੱਲ ਧਿਆਨ ਦੇਵੇਗਾ, ਕਿਉਂਕਿ ਇੱਕ ਆਪਦੇ ਆਪ ਦੇ ਵਿੱਚ ਬਹੁਤ ਬੜਾ ਸਵਾਲ ਨਜ਼ਰ ਆਉਂਦਾ ਹੈ। ਤਸਵੀਰਾਂ ਵਿੱਚ ਦੇਖੋਗੇ ਕਿਵੇਂ ਇੱਕ LCD ਦੇ ਵਿੱਚ ਪਾਣੀ ਪਿਆ ਹੋਇਆ ਹੈ। ਵੀ ਇੱਕ ਕੁਛ ਵੀ ਹੋਣ, ਪਰ ਇਹ ਤਸਵੀਰਾਂ ਇੱਕ ਆਪਣੇ ਆਪ ਦੇ ਵਿੱਚ ਪ੍ਰਸ਼ਾਸਨ ਦੀ ਨਲਾਇਕੀ ਦਾ ਸਾਬਤ ਹੋ ਰਹੀਆਂ ਹਨ। ਇੱਥੇ ਦੂਏ ਤੀਏ ਦਿਨ ਪਾਣੀ ਤਾਂ ਕੱਢਿਆ ਜਾਂਦਾ ਹੈ, ਪਰ ਫਿਰ ਉਸ ਦੇ ਬਾਵਜੂਦ ਵੀ ਟੋਆ ਪਾਣੀ ਦੇ ਵਿੱਚ ਭਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹਨ, ਕਿਉਂਕਿ ਜਦੋਂ ਤੱਕ ਇੱਥੇ ਸੀਵਰੇਜ ਦੇ ਪਾਣੀ ਦੇ ਪ੍ਰਬੰਧ ਨਹੀਂ ਕੀਤੇ ਜਾਂਦੇ, ਉਦੋਂ ਤੱਕ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਹੇ ਹਨ।
ਕਿਵੇਂ ਦੇਖਦੇ ਹੋ ਨਾਭਾ ਰੋਡ ਦੇ ਹਾਲਾਤ? ਤੁਹਾਡੀ LED ਗਿਰ ਗਈ, ਤੁਸੀਂ ਆ ਰਹੇ ਸੀ?
ਵੀਰ ਜੀ, ਮੈਂ ਆ ਰਿਹਾ ਸੀਗਾ ਤੇ ਪਾਣੀ ਦੇ ਵਿੱਚ ਟੋਏ ਇੰਨੇ ਡੂੰਘੇ ਡੂੰਘੇ ਨੇ, ਜਮਾਂ ਦਿਖਾਈ ਨਹੀਂ ਦਿੰਦੇ।
ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ LED ਦਾ?
ਮੇਰਾ 15,000 ਦੀ LCD ਲੈ ਕੇ ਆਏ ਸੀਗਾ ਜੀ, ਵਿੱਚ ਬਿਲਕੁਲ ਪਾਣੀ ਚਲਿਆ ਗਿਆ।
ਜੀ।
ਹਾਂ ਜੀ, ਅੰਦਰੋਂ ਬਿਲਕੁਲ ਖਰਾਬ ਹੋ ਚੁੱਕੀ ਹੈ। ਇਹ ਦੁਬਾਰਾ ਹਾਲਾਤ ਹੈ ਨਹੀਂ ਮੈਂ ਇਹਨੂੰ ਦੁਬਾਰਾ ਸਹੀ ਕਰਾ ਸਕਾਂ।
ਜੀ।
ਤੇ ਇਹਦੇ ਵਿੱਚ ਇਹਦਾ ਘੱਟੋ ਘੱਟ ਹਾਂ ਜੀ,
ਕਿੱਥੇ ਜਾ ਰਹੇ ਸੀ?
ਕਿੱਥੇ ਜਾ ਰਹੇ ਸੀ?
ਮੈਂ ਦੁਕਾਨ ਤੇ ਲੈ ਕੇ ਜਾ ਰਿਹਾ ਸੀਗਾ। ਠੀਕ ਹੈ, ਹਾਂ ਜੀ, ਵੀ ਮੈਂ ਨਵੀਂ ਚੇਂਜ ਕਰਾਣੀ ਹੈ ਇਹ, ਤਾਂ ਕਰਕੇ ਜੀ।
ਅੱਛਾ, ਤੇ
ਤਾਂ ਪਰ ਹੁਣ ਤਾਂ ਪਾਣੀ ਦੇ ਵਿੱਚ ਗਿਰ ਕੇ ਖਰਾਬ ਹੋ ਗਈ।
ਹਾਂ ਜੀ ਹਾਂ, ਹੁਣ ਤਾਂ ਮੈਨੂੰ 15,000 ਦਾ ਮੇਰਾ ਨੁਕਸਾਨ ਹੋ ਗਿਆ ਜੀ।
ਜੀ,
ਮੈਨੂੰ ਇਹਨੂੰ ਮੁਆਵਜ਼ਾ ਚਾਹੀਦਾ।
ਰੋਜ਼ ਇੱਥੋਂ ਲੰਘਦੇ ਹੋ ਤੁਸੀਂ?
ਹਾਂ ਜੀ ਹਾਂ, ਰੋਜ਼ ਲੰਘਦੇ ਆ, ਪਰ ਹੁਣ ਤੱਕ 2-4 ਦਿਨਾਂ ਤੋਂ ਖੱਡੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਪਹਿਲਾਂ ਇੰਨੇ ਖੱਡੇ ਨਹੀਂ ਸੀ ਤੇ ਮੀਂਹ ਪੈਣ ਕਾਰਨ ਇਹ ਖੱਡੇ ਵੱਧਦੇ ਜਾ ਰਹੇ ਨੇ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਇਹਦੇ ਵੱਲ।
ਖੱਡਾ ਕਿੰਨਾ ਕੁ ਡੂੰਘਾ ਸੀ ਇੱਥੇ ਗਿਰੇ ਹੋ ਤੁਸੀਂ?
ਕਾਫੀ ਡੂੰਘਾ ਸੀਗਾ ਜੀ, ਮੇਰੇ ਅੱਧਾ ਸਾਰੇ ਕੱਪੜੇ ਖਰਾਬ ਹੋ ਚੁੱਕੇ ਨੇ।
ਉਹ ਸਾਡਾ ਸਾਲਾ ਕਿਤੇ ਫਾਇਰ ਮਲਿੰਗ ਵਾਂਗੂ ਪਹਿਲਾਂ ਹੀ।
ਜੀ, ਤੁਹਾਡੀ ਸਕੂਟਰੀ ਇੱਥੇ ਗਿਰ ਗਈ ਸੀ ਤੇ ਤੁਹਾਡੀ LED ਵੀ ਗਿਰ ਗਈ, ਕੀ ਕਹਿਣਾ ਚਾਹੋਗੇ ਨਾਭਾ ਰੋਡ ਦੇ ਹਾਲਾਤ?
ਆਪਾਂ ਅਗਲੇ ਚੱਕਰ ਕਰ ਹਾਂ ਜੀ ਹਾਂ। ਹਾਂਜੀ ਵੀਰ ਜੀ, ਮੈਂ ਆ ਰਿਹਾ ਸੀਗਾ ਤੇ ਸਕੂਟੀ ਦੇ ਵਿੱਚ ਪੈਰ ਟੋਏ ਦੇ ਵਿੱਚ ਬਿਲਕੁਲ ਮੈਨੂੰ ਪਤਾ ਨਹੀਂ ਲੱਗਿਆ, ਇੱਕੋ ਲਗਤ ਮੇਰਾ ਪੈਰ ਨਹੀਂ ਲੱਗਿਆ ਉੱਥੇ, LCD ਇੱਕੋ ਲਗਤ ਮੇਰੀ ਬਾਹਰ ਨੂੰ ਗਿਰ ਗਈ।
ਜੀ,
ਨਵੀਂ 15,000 ਦਾ ਨੁਕਸਾਨ ਹੈ ਵੀਰ ਜੀ।
ਕਿੰਨਾ ਨੁਕਸਾਨ ਹੋ ਗਿਆ?
ਮੈਂ
ਕਿਵੇਂ ਦੇਖਦੇ ਹੋ ਹਾਲਾਤ ਨਾਭਾ ਰੋਡ ਦੇ?
ਬਹੁਤ ਬੁਰੇ ਹਾਲਾਤ ਨੇ ਵੀਰ ਜੀ, ਬਹੁਤ ਟਾਈਮ ਤੋਂ।
ਬੜੇ ਚਾਵਾਂ ਨਾਲ ਤੁਸੀਂ LED ਲਈ ਸੀ।
ਹਾਂ ਜੀ ਹਾਂ, ਇਹ ਹੁਣ ਮੇਰੀ ਦੁਬਾਰਾ ਔਕਾਤ ਨਹੀਂ ਹੈਗਾ ਵੀ ਇਹਨੂੰ ਮੈਂ ਖਰੀਦ ਸਕਾਂ ਤੇ ਮੈਂ ਹੁਣ ਇਹਨੂੰ ਚਾਹੁੰਦਾ ਨਹੀਂ ਹੈਗਾ ਵੀ ਠੀਕ ਹੋਊਗੀ। ਇਹਨੂੰ ਮੈਂ ਪਾਣੀ ਦੇ ਵਿੱਚ ਸਿੱਟਦਾ ਜਾਣਾ ਚਾਹੁੰਦਾ ਵੀ ਟੁੱਟ ਜੇ, ਮੇਰੇ ਕੋਈ ਕੰਮ ਦੀ ਨਹੀਂ ਹੈਗੀ ਇਹ।
ਤੁਹਾਡੇ ਕੰਮ ਦੀ ਨਹੀਂ ਰਹੀ?
ਨਾ ਜੀ, ਹੁਣ ਇਹ ਬਿਲਕੁਲ ਕੋਈ ਤੋੜਤੀ ਜੀ, ਇਹਦਾ ਹੁਣ ਮੈਂ ਕੀ ਕਰੂੰਗਾ ਜੀ, ਕਬਾੜ ਹੋ ਚੁੱਕੀ ਹੈ ਜੀ LCD, ਘਰੇ ਲੈ ਜਾਊਂ।
ਤੁਸੀਂ ਇੰਨੇ ਗੁੱਸੇ ਨਾਲ ਐਲਈਡੀ ਕਿਉਂ ਤੋੜਤੀ ਆਪਦੀ? ਇੰਨੇ ਹਾਲਾਤਾਂ ਤੋਂ ਦੁਖੀ ਹੋ ਗਏ ਤੁਸੀਂ?
ਹਾਂ ਜੀ ਹਾਂ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਲਖਵਿੰਦਰ ਸ਼ਰਮਾ ਨਾਮ ਹੈ ਜੀ ਮੇਰਾ।
ਕਿਸ ਤਰ੍ਹਾਂ ਦੇਖਦੇ ਹੋ ਹਾਲਾਤ ਨਾਭਾ ਰੋਡ ਦੇ? ਲਗਾਤਾਰ ਬਾਰਿਸ਼ ਕਰਕੇ ਖੱਡੇ ਹੋ ਰਹੇ ਨੇ, ਲੋਕਾਂ ਦੀ ਐਲਈਡੀਆਂ ਫੁੱਟ ਰਹੀਆਂ ਨੇ।
ਕੱਲੀਆਂ LED ਨਹੀਂ ਬਾਈ ਜੀ, ਇੱਥੇ ਵੱਡੀਆਂ ਵੱਡੀਆਂ ਗੱਡੀਆਂ ਵੀ ਫੁੱਟਦੀਆਂ ਨੇ ਰੋਜ਼, ਵੱਡੇ ਵੱਡੇ ਨੁਕਸਾਨ ਹੁੰਦੇ ਨੇ ਇੱਥੇ। ਅੱਜ ਇੱਕ ਸਵਾਲ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹੂੰਗਾ, ਤੁਸੀਂ ਮੈਨੂੰ ਇਹ ਦੱਸੋ, ਪਿਛਲੇ 3-4 ਸਾਲਾਂ ਤੋਂ ਲੈ ਕੇ ਹੁਣ ਤੱਕ ਕਿੰਨੀ ਵਾਰੀ ਇੱਥੇ ਖਬਰ ਲਾ ਚੁੱਕੇ ਹੋ?
ਜੀ।
ਇਸੇ ਤਰ੍ਹਾਂ ਇੱਥੇ ਬਹੁਤ ਦੂਰੋਂ ਦੂਰੋਂ ਪੱਤਰਕਾਰ ਆ ਕੇ ਇੱਥੇ ਬਹੁਤ ਸਾਰੀਆਂ ਖਬਰਾਂ ਲਾ ਚੁੱਕੇ ਨੇ। ਬਹੁਤ ਸਾਰੇ ਤਕਰੀਬਨ ਤਕਰੀਬਨ ਇੰਡੀਆ ਦੇ ਸਾਰੇ ਚੈਨਲਾਂ ਦੇ ਉੱਤੇ ਜਿਹੜਾ ਨਾਭਾ ਰੋਡ ਹੈ, ਇਹ ਨਾਭਾ ਕੈਂਚੀਆਂ ਨੇ ਜਿਹੜੀਆਂ ਭਵਾਨੀਗੜ੍ਹ ਦੀਆਂ, ਇਹ ਸਾਰੇ ਚੈਨਲਾਂ ਦੇ ਉੱਤੇ ਇੰਨੀਆਂ ਫੇਮਸ ਹੋ ਗਈਆਂ ਨੇ, ਅਮਰੀਕਾ ਤੱਕ ਗੱਲ ਪਹੁੰਚ ਚੁੱਕੀ ਹੈ ਇਸ ਚੌਂਕ ਦੀ, ਤੇ ਫਿਰ ਵੀ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਹੈਗੀ।
ਜੀ। ਪਰ ਜਿਹੜੇ ਐਮਐਲਏ ਨਰਿੰਦਰ ਕੌਰ ਭਰਾਜ ਨੇ, ਉਹਨਾਂ ਨੇ ਤਾਂ ਭਰੋਸਾ ਜਤਾਇਆ ਕਿ ਜਲਦ ਹੀ ਇਸ ਦੀ ਨੁਹਾਰ ਬਦਲੀ ਜਾਊਗੀ ਇਸ ਰੋਡ ਦੀ।
ਭਰੋਸਾ ਬਾਈ ਜੀ, ਅੱਜ ਤੋਂ ਤਕਰੀਬਨ ਮੇਰੇ ਖਿਆਲ 2 ਕੁ ਮਹੀਨੇ ਪਹਿਲਾਂ ਵੀ 21 ਦਿਨਾਂ ਦਾ ਭਰੋਸਾ ਜਤਾ ਗਏ ਸੀਗੇ, ਪਰ ਮੇਰੇ ਖਿਆਲ 21 ਦੂਣੀ 42 ਹੋ ਗਏ, ਹੁਣ ਤੱਕ ਕੋਈ ਰਿਸਪੌਂਸ ਨਹੀਂ ਹੈਗਾ ਉਧਰੋਂ, ਕੋਈ ਮਤਲਬ ਕੋਈ ਜਵਾਬ ਨਹੀਂ ਹੈਗਾ। ਕੋਈ ਜਵਾਬ ਤਾਂ ਛੱਡੋ, ਕੋਈ ਹੁਣ ਤੱਕ ਇੱਥੇ ਕੋਈ ਪ੍ਰੋਸੈਸਿੰਗ ਨਹੀਂ। ਇਹ ਉਹੀ ਡੈਮੋ ਏਰੀਆ ਹੈ ਜਿੱਥੇ ਮੈਡਮ ਇਲੈਕਸ਼ਨ ਤੋਂ ਪਹਿਲਾਂ ਡੈਮੋ ਦੇ ਕੇ ਜਾਂਦੇ ਸੀਗੀ ਜੀਰੀ ਲਗਾਉਣ ਦੀ। ਇਹ ਉਹੀ ਡੈਮੋ ਏਰੀਆ ਜੀ ਇਹ, ਤੇ ਅੱਜ ਫੇਰ ਉੱਥੇ ਉਹੀ ਹਾਲਾਤ ਨੇ। ਜੀਰੀਆਂ ਪਤਾ ਨਹੀਂ ਕਿੰਨੀ ਵਾਰੀ ਲੱਗ ਗਈਆਂ, ਕਿੰਨੀ ਵਾਰੀ ਵੱਢੀ ਗਈਆਂ, ਦੁਬਾਰੇ ਫੇਰ ਪੱਕਣ ਨੂੰ ਹੋ ਰਹੀ ਹੈ, ਪਰ ਇੱਥੇ ਹਾਲਾਤ ਜਿਉਂ ਦੇ ਤਿਉਂ ਨੇ, ਇੱਥੇ ਕੋਈ ਸੁਧਾਰ ਨਹੀਂ ਹੈਗਾ ਜੀ।
ਇਹ ਦੇਖਦੇ ਹੋ ਜੀ ਨਾਭਾ ਰੋਡ ਦੇ ਹਾਲਾਤ, ਭਾਈ ਦੀ ਐਲਈਡੀ ਜਿਹੜੀ ਹੈਗੀ ਹੈ ਗਿਰ ਚੁੱਕੀ ਹੈ ਪਾਣੀ 'ਚ।
ਬਾਈ ਜੀ, ਆਹ ਦੇਖ ਲਓ, ਆਹ ਨਵੀਂ LCD ਦੀ ਜਮੀ ਚਕਨਾਚੂਰ ਹੋ ਗਈ ਹੈ। ਉਰੇ ਇਹੋ ਜਿਹੇ ਹਾਲਾਤ ਹੋਏ ਪਏ ਨੇ, ਨਾ ਦਿਨ ਆ ਨਾ ਰਾਤ ਹੈ, ਇਹ ਤਾਂ ਬਿਨ ਬਾਦਲੀ ਬਰਸਾਤ ਹੈ। ਉਰੇ ਨਾਭਾ ਕੈਂਚੀਆਂ ਦਾ ਇਹ ਹਾਲ ਹੋਇਆ ਪਿਆ, ਕਿਉਂਕਿ ਨਾ ਤਾਂ ਉਰੇ ਲਾਈਟਾਂ ਚੱਲਦੀਆਂ ਨੇ ਤੇ ਸਾਰੇ ਟੈਕਸ ਦੀ ਮੰਗ ਕਰਦੇ ਨੇ ਵੀ ਇਹਦਾ ਪ੍ਰਾਪਰਟੀ ਟੈਕਸ ਦਿਓ ਜਾਂ ਹੋਰ ਕੋਈ ਸਹੂਲਤ ਤਾਂ ਦਿਓ। ਆਹ ਲਾਈਟਾਂ ਨੇ ਜੀ, ਆਹ ਨਾ ਦਿਨੇ ਚੱਲਣ ਨਾ ਰਾਤ ਨੂੰ ਚੱਲਣ, ਲੋਕ ਉਰੇ ਮਰ ਰਹੇ ਨੇ, ਕੋਈ ਇਹਦਾ ਖਿਆਲ ਨਹੀਂ ਕਰ ਰਿਹਾ ਜੀ। ਪ੍ਰਸ਼ਾਸਨ ਨੂੰ ਇਹਦੇ ਬਾਰੇ ਪੂਰਾ ਧਿਆਨ ਦੇਣਾ ਚਾਹੀਦਾ, ਗਰੀਬ ਬੰਦੇ ਨੂੰ ਮੁਆਵਜ਼ਾ ਦੇਣਾ ਚਾਹੀਦਾ। ਲੋਕਾਂ ਨੂੰ ਇੰਨੇ ਇੰਨੇ ਕਰੋੜਾਂ ਦਾ ਮੁਆਵਜ਼ਾ ਦੇ ਰਹੇ ਨੇ, ਗਰੀਬ ਬੰਦੇ ਨੂੰ 15,000 ਦਾ ਮੁਆਵਜ਼ਾ ਵੀ ਜਾਂ ਇਹ ਤੋਂ ਪੈਸੇ ਇਕੱਠੇ ਕਰਕੇ ਅਸੀਂ ਇਹਨਾਂ ਨੂੰ ਦੇ ਦਿੰਦੇ ਹਾਂ ਬਾਈ, ਅੱਗੇ ਤੋਂ ਕਿਸੇ ਦਾ ਨੁਕਸਾਨ ਨਾ ਹੋਵੇ। ਬਹੁਤ ਧੰਨਵਾਦ।